ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਐਚ ਐਫ ਦਾ ਕ੍ਰੋਸ ਅੰਗ ਬੈੜ ਲੈ ਕੇ ਆਏ ਆ, ਘਰੇਲੂ ਵੈੜ ਆ ਵੀਰ ਦੀ। ਆਓ ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਗੱਲ ਬਾਈ ਜੀ, ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਰੂੜੇ ਕਲਾਂ ਬਾਈ, ਜ਼ਿਲ੍ਹਾ ਬਰਨਾਲਾ।
ਪਿੰਡ ਰੂੜੇ ਕੀ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਕਿੰਨਾ ਭਰਾ?
ਚੁਰਾਨਵੇਂ ਛੇ ਅਠਵੰਜਾ ਪਚੱਤਰ ਦੋ ਸੌ ਅੱਸੀ।
ਚੁਰਾਨਵੇਂ ਛੇ ਸੌ ਅਠਵੰਜਾ
ਪਚੱਤਰ ਦੋ ਸੌ ਅੱਸੀ।
ਪਚੱਤਰ ਦੋ ਸੌ ਅੱਸੀ। ਜਿਹੜੀ ਆਪਾਂ ਸਕਰੀਨ ਤੇ ਵੀਰੇ ਬੈੜ ਦੇਖਿਆਂਗੇ, ਘਰ ਦੀ ਹੈ ਆਪਣੀ?
ਹਾਂ ਬਾਈ।
ਸੂਆ ਕਹਿਵਾਂਗਾ ਭਰਾ?
ਤੀਜਾ ਸੂਆ ਬਾਈ, ਤੀਜਾ।
ਤੀਜਾ, ਦੂਜੇ ਸੂਏ ਆਪਾਂ ਚੋਈ ਆ ਮੰਨ ਲਾ ਵੀ ਸਾਰਾ।
ਹਾਂ
ਕਿੰਨਾ ਕੁ ਦੁੱਧ ਦੂਜੇ ਸੂਏ?
ਵੀਹ ਬਾਈ ਲੀਟਰ ਦੁੱਧ ਦਿੱਤਾ ਬਾਈ।
ਵੀਹ ਬਾਈ ਕਿਲੋ ਦੁੱਧ ਦਿੱਤਾ ਹੋਇਆ। ਪੂਰੇ ਵੱਡੇ ਕੱਦ ਕਾਠ ਦੇ ਵਿੱਚ ਕੰਪੈਕਟ ਅਡਰ, ਥਣ ਲੇਵੇ ਦਾ ਦੇਖੋ ਕੋਈ ਲੇਖਾ ਨਹੀਂ, ਕੱਲਾ ਕੱਲਾ ਨਿਖੜਵਾ ਥਣ ਮੁੱਠੀ ਵਾਲਾ। ਠੰਡੀ ਸੀਲ ਦਾ ਵੀਰ ਕਹਿੰਦਾ ਕੋਈ ਅੰਤ ਨਹੀਂਗਾ। ਸੂਣ 'ਚ ਕਿੰਨਾ ਕੁ ਟਾਈਮ ਬਾਕੀ ਹੈ ਵੀਰੇ?
ਫਿਰ ਲੈਂਦੀ ਦਸ ਦਿਨ ਬਾਈ।
ਸੂਣ 'ਚ ਵੀਰ ਕਹਿੰਦਾ ਅੱਠ ਤੋਂ ਦਸ ਦਿਨ ਬੈਠਦੇ ਬਾਕੀ ਨੇ। ਮੰਨ ਲਓ ਵੀ ਆੜਤੀਆਂ ਦੇ ਸਰਾਣੇ ਵਰਗੀ ਪਈ ਐ, ਇੰਨੀ ਰਾਜੀ ਜਿੰਦ ਜਾਨ ਵਾਲੀ ਪਲੀ ਹੋਈ ਬੈੜ ਆ। ਚਮਕ ਦੇਖੋ ਤੁਸੀਂ, ਐਦਾਂ ਦੀ ਚਮਕ ਹੈ ਬੈੜ ਦੇ। ਮੰਨ ਲਓ ਵੀ ਭਾਵਾਂ ਦੀ ਪਿੰਡੇ ਵਿੱਚ ਦੀ ਆਪਾਂ ਮੂੰਹ ਦੇਖ ਲਈਏ। ਵੀਰੇ ਖੋਲ ਕੇ ਗੇੜਾ ਦਵਾਈ। ਤੋਰੇ ਪੱਖੋਂ ਆਪਾਂ ਤੁਹਾਨੂੰ ਚੈੱਕ ਕਰਕੇ ਦਿਖਾ ਦਿੰਦੇ ਆ। ਬਿਲਕੁਲ ਨਾ ਮਾਤਰ ਚ ਗਰਮੀ ਮੰਨਣ ਵਾਲੀ ਬੈੜ ਹੈ। ਜਿਹੜੇ ਵੀਰਾਂ ਨੇ ਮੰਨ ਲਓ ਵੀ ਡੇਅਰੀ ਵਾਲੇ ਵੀਰਾਂ ਨੇ ਦੁੱਧ ਦਾ ਵੀਰੇ ਵਧੀਆ ਚਿੱਟਾ ਹੈਗਾ। ਡੇਅਰੀ ਵਾਸਤੇ ਜਿਹੜੇ ਵੀਰ ਨੇ ਗਾਂ ਲੈਣੀ ਆ, ਬਾਈ ਨਾਲ ਜਰੂਰ ਸੰਪਰਕ ਕਰ ਲਿਓ। ਬਿਲਕੁਲ ਮੱਝ ਵਰਗੀ ਗਾਂ, ਵਾਜਬ ਰੇਟ ਹੋਊਗਾ। ਰੇਟ ਵੀਰੇ ਫੋਨ ਤੇ ਕਰੇਗਾ ਕਿ ਵੀਡੀਓ 'ਚ ਦੱਸੇਗਾ?
ਰੇਟ ਫੋਨ ਤੇ ਕਰ ਲਾਂਗੇ ਬਾਈ।
ਫੋਨ ਤੇ ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ। ਰੇਟ ਬਿਲਕੁਲ ਵਾਜਬ ਹੋਊਗਾ ਕਿਉਂਕਿ ਵੀਰ ਦੇ ਘਰ ਦੀ ਹੈਗੀ। ਦੇਖੋ ਤੋਰੇ ਤਾਰੇ ਪੱਖੋਂ ਆਪਾਂ ਤੁਹਾਨੂੰ ਚੈੱਕ ਕਰਵਾ ਦਈਏ। ਥਣ ਲੇਵੇ ਦਾ ਕੋਈ ਅੰਤ ਨਹੀਂ, ਕੱਲਾ ਕੱਲਾ ਨਿਖੜਵਾ ਥਣ, ਪੀੜ੍ਹੀ ਦੇ ਪਾਵੇ ਟਾਈਪ ਥਣਾਗਾ। ਹਵਾਨਾ ਬੈੜ ਨੇ ਹਜੇ ਹੋਰ ਵੀ ਖੋਲਣਾਗਾ। ਜਿੰਦ ਜਾਨ ਪਲੀ ਹੋਈ ਵੈੜ, ਪਿੰਡ ਵੀਰ ਦਾ ਰੂੜੇ ਕੀ। ਮੋਬਾਈਲ ਨੰਬਰ ਕਿੰਨਾ ਭਰਾ ਆਪਣਾ?
ਚੁਰਾਨਵੇਂ ਛੇ ਅਠਵੰਜਾ
ਚੁਰਾਨਵੇਂ ਛੇ ਸੌ ਅਠਵੰਜਾ ਪਚੱਤਰ ਦੋ ਸੌ ਅੱਸੀ।
ਹਾਂ ਪਚੱਤਰ ਦੋ ਸੌ ਅੱਸੀ।
ਐਵੇਂ ਜੁੱਕਰੀ ਬਹਿ ਜਾ ਹੈ ਵੀਰੇ ਭਵਾਂ ਦੀ।
ਗਲਾਸ ਮੈਂ ਕਹਣਾ ਬਾਹਲੀ ਸੀਲ ਆ ਲੈ,
ਸੀਲ ਠੰਡੀ ਦਾ ਦੇਖੋ ਕੋਈ ਅੰਤ ਨਹੀਂ, ਕੱਲਾ ਕੱਲਾ ਨਿਖੜਵਾ ਥਣ ਹੱਥੀ ਚਵਾਈ ਵਾਲਾ ਲੱਗਿਆ ਹੈਗਾ।
ਜਿਵੇਂ ਮਰਜ਼ੀ।
ਪੀੜ੍ਹੀ ਦੇ ਪਾਵੇ ਲੋਟ ਹਵਾਨਾ, ਚੰਗੀ ਚਮਕ ਦਮਕ ਵਾਲੀ ਪੂਰੇ ਵੱਡੇ ਕੱਦ ਕਾਠ ਵਾਲੀ ਵਹਿੜ ਆ। ਥਣ ਲੇਵੇ ਤੇ ਤੁਸੀਂ ਜੱਜਮੈਂਟ ਕਰ ਸਕਦੇ ਹੋ, ਬੇਨ 'ਚ ਦੇਖ ਸਕਦੇ ਹੋ ਹਵਾਨੇ ਤੇ। ਕੱਲਾ ਕੱਲਾ ਨਿਖੜਵਾ ਥਣ ਲੱਗਿਆ ਹੈਗਾ ਹੱਥੀ ਚਵਾਈ ਵਾਲਾ। ਸੀਲ ਠੰਡੀ ਦਾ ਵੀਰ ਕਹਿੰਦਾ ਕੋਈ ਅੰਤ ਨਹੀਂ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ।